ਮੈਂ ਤੁਹਾਡੇ ਰਾਹੀਂ, ਮੈਂ ਥੋੜ੍ਹੇ ਦਿਨ ਪਹਿਲਾਂ ਐਮਐਲਏ ਦੇ ਬਿਆਨ ਸੁਣ ਰਿਹਾ ਸੀਗਾ ਵੀ ਸਾਡੀ ਸਰਕਾਰ ਨੇ ਇਹ ਕੰਮ ਕਰਤਾ, ਅਸੀਂ ਇਹ ਕਰਤਾ, ਉਹ ਕਰਤਾ, ਵਾਰਡ ਨੰਬਰ 2 ਵਾਸਤੇ ਇਹ ਕਰਤਾ। ਵੀ ਅਗਰ ਮੈਂ ਐਮਐਲਏ ਤੋਂ ਪੁੱਛਣਾ ਚਾਹੁੰਦਾ ਵੀ ਅਗਰ ਤੁਹਾਨੂੰ ਇੰਨਾ ਹੀ ਵਿਸ਼ਵਾਸ ਸੀ, ਤੁਸੀਂ ਇੰਨਾ ਵਿਕਾਸ ਕਰਾਇਆ ਵਾਰਡ ਨੰਬਰ 2 ਵਿੱਚ, ਸ਼ਹਿਰ ਵਿੱਚ, ਤਾਂ ਫਿਰ ਇਹ ਮੈਂ ਹੁਣੀ ਆਇਆ, ਮੈਨੂੰ ਸਾਰੇ ਦੱਸ ਰਹੇ ਨੇ ਵੀ ਇੱਥੇ ਜਾਲੀ ਵੋਟਾਂ ਪੈ ਰਹੀਆਂ, ਧੱਕਾ ਹੋ ਰਿਹਾ ਤੇ ਵੀਡੀਓ ਵੀ ਤੁਹਾਨੂੰ ਮੈਂ ਸ਼ੇਅਰ ਕਰੀ ਆਪਣੇ ਪੇਜ ਤੇ। ਫਿਰ ਇਸ ਜਾਲੀ ਵੋਟਾਂ ਪਾਉਣ ਦੀ ਕੀ ਲੋੜ ਪੈ ਗਈ?
ਤੁਸੀਂ ਦੇਖ ਰਹੇ ਹੋ, ਸ਼ਾਂਤੀ ਪ੍ਰਿਆ ਚੁਣਾਵ ਹੋ ਰਹੇ ਹੈ। ਸਾਡੀਆਂ ਬਿਲਕੁਲ ਹਦਾਇਤਾਂ ਹੈ, ਸਾਡਾ ਸਾਰਾ ਪੁਲਿਸ ਡਿਪਾਰਟਮੈਂਟ ਬੜੀ ਆਪਦੀ ਜੋ ਇਹਨਾਂ ਦੀ ਡਿਊਟੀ ਹੈ ਬੜੀ ਨਿਭਾ ਰਿਹਾ ਹੈ, ਸਾਡੇ ਵਲੰਟੀਅਰ ਡਿਊਟੀ ਨਿਭਾ ਰਹੇ ਨੇ ਵੀ ਜਿਹੜਾ ਇਲੈਕਸ਼ਨ ਹੈ ਪਬਲਿਕ ਦਾ ਰਾਈਟ ਹੈ, ਪਬਲਿਕ ਨੂੰ ਆਪਦਾ ਰਾਈਟ ਯੂਜ਼ ਕਰਨ ਦੇਣਾ ਹੈ, ਕੋਈ ਇੱਥੇ ਧੱਕਾ ਨਹੀਂ, ਕੋਈ ਰੌਲਾ ਨਹੀਂ, ਕਿਉਂਕਿ ਉਹਨਾਂ ਨੇ ਹੁਣ ਤੱਕ ਧੱਕਾ ਹੀ ਕੀਤਾ ਹੈ। ਉਹਨਾਂ ਨੂੰ ਆਪਦੀਆਂ ਨਾ ਜਿਹੜੀਆਂ ਪਿਛਲੀਆਂ ਗੱਲਾਂ ਅੱਗੇ ਜਾਂ ਅੱਗੇ ਆ ਜਾਂਦੀਆਂ ਨੇ, ਉਹਨਾਂ ਨੂੰ ਲੱਗਦਾ ਵੀ ਸ਼ਾਇਦ ਸਾਰੇ ਧੱਕਾ ਕਰਨਗੇ, ਪਰ ਅਸੀਂ ਆਮ ਆਦਮੀ ਆ, ਆਮ ਲੋਕਾਂ ਦੀ ਸਰਕਾਰ ਹੈ, ਬਿਲਕੁਲ ਸ਼ਾਂਤੀ ਪ੍ਰਿਆ ਇਲੈਕਸ਼ਨ ਹੋਣਗੇ। ਹਾਂ, ਜੇ ਕੋਈ ਉਹ ਧੱਕਾ ਕਰਨਗੇ ਉਹ ਕਦੇ ਬਰਦਾਸ਼ਤ ਨਹੀਂ ਕਰਾਂਗੇ, ਪਰ ਸਾਡੇ ਵੱਲੋਂ ਕੋਈ ਧੱਕਾ ਨਹੀਂ ਹੋਊਗਾ, ਆਰਾਮ ਨਾਲ ਇਲੈਕਸ਼ਨ ਹੋਣਗੇ। ਦੇਖੋ, ਪ੍ਰਸ਼ਾਸਨ ਨੂੰ ਵੀ ਇਹੀ ਹੈ ਕਿ ਬਿਲਕੁਲ ਆਪਾਂ ਸ਼ਾਂਤੀ ਪ੍ਰਿਆ ਇਲੈਕਸ਼ਨ ਕਰਨੇ ਹੈ, ਕਿਉਂਕਿ ਜੇ ਅਸੀਂ ਕਰਾਂਗੇ ਤਾਂ ਇਹਨਾਂ ਨੂੰ ਵੀ ਕਰਨਾ ਪਊਗਾ। ਅਸੀਂ ਇੱਕੋ ਹੀ ਗੱਲ ਕਹੀ ਹੈ ਵੀ ਲੋਕਾਂ ਦਾ ਰਾਈਟ ਹੈ ਜਿਹੜਾ ਵੋਟ ਪਾਉਣ ਦਾ, ਲੋਕਾਂ ਨੂੰ ਸ਼ਾਂਤੀ ਨਾਲ ਯੂਜ਼ ਕਰਨ ਦਿਓ। ਦੇਖੋ, ਇਹਨਾਂ ਨੇ ਪੂਰੇ ਬੈਰੀਕੇਡ ਲਗਾਏ ਹੋਏ ਨੇ, ਮੈਂ ਵੀ ਨਹੀਂ ਅੰਦਰ ਜਾ ਰਹੀ, ਮੈਂ ਜਾ ਸਕਦੀ ਹਾਂ ਪਰ ਮੈਂ ਵੀ ਨਹੀਂ ਜਾ ਰਹੀ ਕਿਉਂਕਿ ਮੇਰਾ ਉੱਥੇ ਕੋਈ ਕੰਮ ਨਹੀਂ ਹੈ। ਮੈਂ ਜਾਊਂਗੀ ਕੋਈ ਓਬਜੈਕਸ਼ਨ ਹੋਊਗੀ। ਅਸੀਂ ਕਹਿੰਦੇ ਹਾਂ ਲੋਕਾਂ ਦਾ ਰਾਈਟ ਹੈ, ਲੋਕਾਂ ਨੂੰ ਯੂਜ਼ ਕਰਨ ਦਿਓ। ਬਿਲਕੁਲ ਸ਼ਾਂਤੀ ਪ੍ਰਿਆ ਚੱਲ ਰਿਹਾ। ਉੱਦਣ ਵੀ ਐਸੀ ਕੋਈ ਗੱਲ ਨਹੀਂ ਸੀ, ਜੇ ਕਿਸੇ ਕੈਂਡੀਡੇਟ ਨੇ ਓਬਜੈਕਸ਼ਨ ਲਾਈ ਹੈ ਉਹਦੀ ਛਾਨਬੀਨ ਹੋ ਰਹੀ ਸੀ। ਉੱਥੇ ਮਾਹੌਲ ਗੰਦਾ ਕਰਨ ਗਏ ਸੀਗੇ, ਰਾਤ ਤੱਕ ਬੈਠੇ ਰਹੇ, ਕਦੇ ਮਿਊਨਿਸਪੈਲਿਟੀ ਦਾ ਗੇਟ ਬੰਦ ਕਰ ਲਿਆ, ਕਦੇ ਈਓ ਨੂੰ ਧਮਕਾਇਆ, ਤਾਂ ਉੱਦਣ ਇਹਨਾਂ ਨੇ ਗੰਦ ਪਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਅੱਜ ਉੱਥੇ ਵੀ ਸਾਡਾ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਬਿਲਕੁਲ ਡਿਊਟੀ ਤੇ ਆਪਦੀ, ਤੇ ਕੋਈ ਵੀ ਉੱਥੇ ਧੱਕਾ ਨਹੀਂ ਕਰਨ ਦੇ ਰਹੇ। ਜਿੱਤੇ ਜੀ ਬਿਲਕੁਲ ਇੱਕ ਪਾਸੇ ਝਾੜੂ ਫਿਰੂਗਾ, ਕਿਉਂਕਿ ਅਸੀਂ ਕੰਮ ਕੀਤੇ ਹੈ, ਸਾਡੇ ਕੰਮਾਂ ਨੂੰ ਵੋਟ ਪੈ ਰਹੇ ਹੈ, ਨਾ ਕਿ ਦੂਸਰੀਆਂ ਗੱਲਾਂ ਨੂੰ। ਅਸੀਂ ਕੰਮ ਕੀਤੇ, ਅਸੀਂ ਇੱਕੋ ਹੀ ਗੱਲ ਕਹਿੰਦੇ ਸੀ, ਜਦੋਂ ਵੀ ਅਸੀਂ ਵੋਟ ਮੰਗਾਂਗੇ ਅਸੀਂ ਆਪਦੇ ਕੰਮਾਂ ਦੇ ਆਧਾਰ ਤੇ ਮੰਗਾਂਗੇ। ਜੇ ਅਸੀਂ ਕੰਮ ਨਹੀਂ ਕੀਤੇ ਹੋਣਗੇ, ਜਨਤਾ ਵੋਟ ਨਾ ਪਾਵੇ, ਸਾਨੂੰ ਉਹ ਵੀ ਸਿਰ ਮੱਥੇ, ਪਰ ਅਸੀਂ ਕੰਮ ਕੀਤੇ ਹੈ।
ਮੈਨੂੰ ਤਾਂ ਪਤਾ ਨਹੀਂ ਇਹ ਐਮਐਲਏ ਆਈ ਆ ਕਿ ਨਹੀਂ ਗਈ ਹੈ, ਅੰਦਰ ਨਹੀਂ ਗਈ ਹੈਗੀ ਹੈ, ਪਰ ਐਮਐਲਏ ਹੀ ਤਾਂ ਕਰਾ ਰਹੀ ਹੈ ਸਾਰਾ ਕੁਝ, ਉਹਦੀ ਡਾਇਰੈਕਸ਼ਨ ਨਾਲ ਹੋਇਆ ਹੈਗਾ। ਇਹ ਜਿਹੜੇ ਬੰਦੇ ਆ ਮੁਲਾਜ਼ਮ, ਤਾਂ ਮੈਂ ਉਹਨਾਂ ਨੂੰ ਕਹਾਂਗਾ ਕਿ ਇਹ ਗੱਲਾਂ ਸਰਕਾਰਾਂ ਆਉਂਦੀਆਂ ਜਾਂਦੀਆਂ ਨੇ, ਜਦੋਂ ਸਾਡੀ ਸਰਕਾਰ ਸੀ ਅਸੀਂ ਤਾਂ ਕਦੇ ਕਰਾਏ ਨਹੀਂ ਕਿਤੇ ਹੈ। ਤੇ ਅੱਜ ਤੁਸੀਂ ਇਹ ਦੇਖੋ ਕਿਵੇਂ ਹਜੂਮ ਆ, ਬਾਹਰੋਂ ਬੰਦੇ ਲਿਆ ਕੇ ਇੱਥੇ ਖੜੇ ਹੈਗੇ ਆ।
ਜੇ ਬਨੂੜ ਦੀ ਗੱਲ ਕਰੀਏ ਕੰਬੋਜ ਸਾਹਿਬ, ਬਨੂੜ ਵਿੱਚ ਕਿਸ ਤਰ੍ਹਾਂ ਦਾ ਸਿਸਟਮ?
ਨਹੀਂ, ਬਨੂੜ ਮੈਂ ਹੁਣ ਚੱਲਿਆ ਜੀ। ਹਾਂਜੀ, ਸਵੇਰੇ ਸਵੇਰੇ ਉੱਥੇ ਟੈਨਸ਼ਨ ਹੋਈ ਸੀਗੀ, ਬਾਅਦ ਦੇ ਵਿੱਚ ਮੈਂ ਚਲਿਆ ਗਿਆ ਸੀਗਾ ਉੱਥੋਂ, ਫਿਰ ਕਾਫੀ ਜ਼ਿਆਦਾ ਠੀਕ ਰਿਹਾ। ਹੁਣ ਫੇਰ ਮੈਨੂੰ ਫੋਨ ਆ ਰਹੇ ਸੀ ਕਿ ਮੈਂ ਚੱਲਿਆ ਹੀ ਆ।
ਇੱਥੇ ਤੁਹਾਨੂੰ ਕੋਈ ਸ਼ੰਕਾ ਜਤਾਇਆ ਜਾ ਰਿਹਾ ਜੀ ਧੱਕੇਸ਼ਾਹੀ ਹੋਣ ਦਾ ਜੀ?
ਦੇਖੋ, ਤੁਹਾਡੇ ਸਾਹਮਣੇ ਹੀ ਹੋ ਰਿਹਾ ਹੈਗਾ ਕਿਵੇਂ ਜਿਹੜੇ ਅਸਲੀ ਵੋਟਰ ਉਹਨਾਂ ਨੂੰ ਵੋਟ ਨਹੀਂ ਪਾਉਣ ਦਿੱਤੇ ਜਿੱਤੇ, ਜਿਹੜੇ ਦੂਜੇ ਆ ਉਹਨਾਂ ਨੂੰ ਫੜ ਫੜ ਕੇ ਪੁਲਿਸ ਵਾਲੇ ਲੈ ਕੇ ਜਾ ਰਹੇ ਆ।
ਜੇ ਧੱਕਾਸ਼ਾਹੀ ਹੁੰਦਾ ਫਿਰ ਤੁਹਾਡਾ ਕੀ ਐਕਸ਼ਨ ਹੋਊਗਾ ਜੀ?
ਇਹ ਐਕਸ਼ਨ ਤਾਂ ਅਸੀਂ ਇੱਥੇ ਪਹਿਲਾਂ ਤਾਂ ਪਹਿਲੀ ਗੱਲ ਤਾਂ ਰੋਕਾਂਗੇ ਧੱਕੇ ਨੂੰ, ਪ੍ਰੋਟੈਸਟ ਕਰਾਂਗੇ, ਨਹੀਂ ਅਦਰਵਾਈਜ਼ ਫਿਰ ਜਿਵੇਂ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਕੱਲ ਜਿਹੜੇ ਹੈਗੇ ਆ ਡਾਇਰੈਕਸ਼ਨ ਜਿਹੜੀਆਂ ਦਿੱਤੀਆਂ ਹੈਗੀਆਂ, ਤਾਂ ਸਾਡੇ ਵਕੀਲ ਸਾਹਿਬਾਨ ਮੇਰੇ ਨਾਲ ਖੜੇ ਹੈਗੇ ਆ, ਤਾਂ ਅਸੀਂ ਫਿਰ ਹਾਈ ਕੋਰਟ ਬਿਲਕੁਲ ਬਾਈ ਨੇਮ ਦਿਆਂਗਾ, ਆਪਣੇ ਵੱਲੋਂ ਪਾਵਾਂਗਾ, ਕਿਸੇ ਵੱਲੋਂ ਨਹੀਂ ਪਾਵਾਂਗਾ, ਆਪਣੇ ਵੱਲੋਂ ਪਾਵਾਂਗਾ।
ਨੇਮ ਦਿਓਗੇ ਜੀ ਇਹਦੀ ਸ਼ਿਕਾਇਤ ਤੁਸੀਂ?